ਤੂੰ ਮੇਰਾ ਸੋਹਣਾ ਇਲਾਕਾ ਬੀਤ ਦਾ, ਆ ਕੇ ਵੇਖੀਂ ਸੱਜਣਾ ਤੂੰ ਮੇਰਾ ਸੋਹਣਾ ਇਲਾਕਾ ਬੀਤ ਦਾ। ਲੋਕ ਪਿਆਰ ਨਾਲ ਵਸਦੇ, ਲੋਕ ਪਿਆਰ ਨਾਲ ਵਸਦੇ, ਫਰਕ ਨਾ ਊਚ ਨੀਚ ਦੀ ਰੀਤ ਦਾ। ਵੇਖੀਂ ਆ ਕੇ ਸੱਜਣਾ ਤੂੰ ਮੇਰਾ ਸੋਹਣਾ ਇਲਾਕਾ ਬੀਤ ਦਾ। ਸ਼ਿਵਾਲਿਕ ਦੀਆਂ ਪਹਾੜੀਆਂ ਤੇ, ਸ਼ਿਵਾਲਿਕ ਦੀਆਂ ਪਹਾੜੀਆਂ ਤੇ ਵਸਿਆ ਸੋਹਣਾ ਜਿਹਾ ਇਲਾਕਾ। ਸ਼ਿਵਾਲਿਕ ਦੀਆਂ ਪਹਾੜੀਆਂ ਤੇ ਵਸਿਆ ਸੋਹਣਾ ਜਿਹਾ ਇਲਾਕਾ। ਹਿਮਾਲਾ ਪਰਬਤ ਦੇਖ ਲਈਂ, ਹਿਮਾਲਾ ਪਰਬਤ ਵੇਖ ਲਈਂ, ਨਜ਼ਾਰਾ ਵੇਖੀਂ ਲੇਹ ਲਦਾਖ ਦਾ। ਧੁੱਪ ਆ ਕੇ ਵੇ ਸੇਕ ਲਵੀਂ, ਧੁੱਪ ਆ ਕੇ ਸੇਕ ਲਵੀਂ, ਜਦ ਮੌਸਮ ਠੰਡੀ ਸ਼ੀਤ ਦਾ। ਇੱਕ ਵਾਰੀ ਸੱਜਣਾ ਤੂੰ ਦੇਖੀਂ ਸੋਹਣਾ ਇਲਾਕਾ ਬੀਤ ਦਾ। ਲੋਕ ਬੜੇ ਮਿਹਨਤੀ ਨੇ, ਲੋਕ ਬੜੇ ਮਿਹਨਤੀ ਨੇ, ਫਸਲਾਂ ਬਿਨ ਪਾਣੀ ਤੋਂ ਪੈਦਾ ਕਰਦੇ। ਲੋਕ ਬੜੇ ਮਿਹਨਤੀ ਨੇ, ਫਸਲਾਂ ਪੈਦਾ ਬਿਨ ਪਾਣੀ ਤੋਂ ਕਰਦੇ। ਗੁੜ ਇੱਥੋਂ ਦਾ ਸੱਜਣਾ, ਗੁੜ ਇੱਥੋਂ ਦਾ ਸੱਜਣਾ, ਧੁੰਮਾਂ ਵਿੱਚ ਯੂਰਪ ਦੇ ਪਾਵੇ। ਗੁੜ ਇੱਥੋਂ ਦਾ ਸੱਜਣਾ, ਧੁੰਮਾਂ ਵਿੱਚ ਯੂਰਪ ਦੇ ਪਾਵੇ। ਮੱਕੀ ਮਿੱਠੀ ਇੱਥੋਂ ਦੀ, ਮੱਕੀ ਮਿੱਠੀ ਇੱਥੋਂ ਦੀ, ਭੁੱਲ ਜਾਈਂ ਸਵਾਦ ਬਰਗਰ ਚੀਜ਼ ਦਾ। ਇੱਕ ਵਾਰੀ ਸੱਜਣਾ ਤੂੰ ਵੇਖੀਂ ਸੋਹਣਾ ਇਲਾਕਾ ਬੀਤ ਦਾ। ਮੇਲਾ ਛਿੰਝ ਸਰਾਹਾਂ ਦਾ, ਆ ਕੇ ਵੇਖ ਲਈਂ ਸੱਜਣਾ, ਮੇਲਾ ਛਿੰਝ ਸਰਾਹਾਂ ਦਾ ਲੱਗਦਾ। ਆ ਕੇ ਵੇਖ ਲਈਂ ਸੱਜਣਾ, ਮੇਲਾ ਛਿੰਝ ਸਰਾਹਾਂ ਦਾ ਲੱਗਦਾ। ਵਿਰਸਾ ਸਾਂਝਾ ਵੇਖ ਲਈਂ, ਵਿਰਸਾ ਸਾਂਝਾ ਵੇਖ ਲਈਂ, ਵੇਖੀਂ ਰੱਬ ਇੱਥੇ ਹੀ ਵਸਦਾ। ਲੈ ਲਈ ਨਜ਼ਾਰਾ ਤੂੰ, ਲੈ ਲਈ ਨਜ਼ਾਰਾ ਤੂੰ, ਸਾਂਝ ਪਿਆਰ ਦੀ ਰੀਤ ਦਾ। ਇੱਕ ਵਾਰੀ ਸੱਜਣਾ ਤੂੰ ਵੇਖੀਂ ਸੋਹਣਾ ਇਲਾਕਾ ਬੀਤ ਦਾ। ਕਰੇਲੇ ਜੰਗਲੀ ਇੱਥੋਂ ਦੇ, ਕਰੇਲੇ ਜੰਗਲੀ ਇੱਥੋਂ ਦੇ, ਬਿਮਾਰੀ ਧੁਰ ਅੰਦਰੋਂ ਨੇ ਚੱਕਦੇ। ਸ਼ੂਗਰ ਨੇੜੇ ਖੜਦੀ ਨਾ, ਸ਼ੂਗਰ ਨੇੜੇ ਖੜਦੀ ਨਾ, ਡਾਕਟਰ ਬੈਠਾ ਰਹੇ ਉਡੀਕਦਾ। ਇੱਕ ਵਾਰੀ ਸੱਜਣਾ ਤੂੰ ਵੇਖੀਂ ਸੋਹਣਾ ਇਲਾਕਾ ਬੀਤ ਦਾ। ਗੰਗਾ ਵਿੱਚ ਇੱਥੇ ਮਿਹਰ ਗੁਰਾਂ ਦੀ ਏ, ਇੱਥੇ ਮਿਹਰ ਗੁਰਾਂ ਦੀ ਏ, ਗੰਗਾ ਵਿੱਚ ਬੀਤ ਦੇ ਵਗਦੀ, ਕੁੱਲ ਦੁਨੀਆ ਢੁੱਕਦੀ ਏ।